ਇਸ ਵੇਲੇ ਦੀ ਬੇਹੱਦ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਭਿਆਨਕ ਹਾਦਸਾ ਵਾਪਰਿਆ ਹੈ। Punjab ਰੋਡਵੇਜ਼ ਦੀ ਬੱਸ ਤੇ ਟਿੱਪਰ ਦੀ ਟੱਕਰ ਹੋਈ ਹੈ ਤੇ ਇਸ ਹਾਦਸੇ ਦੇ ਵਿੱਚ ਜੋ ਬੱਸ ਦੀ ਹਾਲਤ ਹੋਈ ਹੈ, ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਬੱਸ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਹੈ ਤੇ ਬੱਸ ਦਾ ਜਿਹੜਾ ਮੂਹਰਲਾ ਹਿੱਸਾ ਹੈ ਉਹ ਇੰਨਾ ਜ਼ਿਆਦਾ ਨੁਕਸਾਨਿਆ ਗਿਆ ਕਿ ਡਰਾਈਵਰ ਵੀ ਬੇਹੱਦ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤੇ ਜਿਹੜੀ ਸਵਾਰੀਆਂ ਦੀ ਜਾਨ ਹੈ ਉਹ ਵੀ ਬਾਲ-ਬਾਲ ਬਚੀ ਹੈ। ਤੇ ਪੂਰਾ ਮਾਮਲਾ ਕੀ ਹੈ, ਤੁਹਾਨੂੰ ਦੱਸ ਦਿੰਦਾ ਕਿ ਇਹ ਜਿਹੜੀ ਬੱਸ ਹੈ ਉਹ chandigarh ਤੋਂ ਹਿਸਾਰ ਜਾ ਰਹੀ ਸੀ ਤੇ ਬੱਸ ਸਵਾਰੀਆਂ ਦੇ ਨਾਲ ਭਰੀ ਹੋਈ ਸੀ ਤੇ ਇੱਕ ਰਸਤੇ ਦੇ ਵਿੱਚ ਕੁਝ ਟਿੱਪਰ ਜਾ ਰਹੇ ਸੀ, ਉਹ ਟਰੱਕ ਨੂੰ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਜਿਸ ਤੋਂ ਬਾਅਦ ਇਸ ਬੱਸ ਦੇ ਨਾਲ ਟਿੱਪਰ ਦੀ ਟੱਕਰ ਲੱਗ ਗਈ ਤੇ ਇਹ ਭਿਆਨਕ ਹਾਦਸਾ ਵਾਪਰ ਗਿਆ। ਤੇ ਇਸ ਹਾਦਸੇ ਦੇ ਵਿੱਚ ਡਰਾਈਵਰ ਹਰਦੀਪ ਸਿੰਘ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤੇ ਜਿਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਗਨੀਮਤ ਦੇ ਨਾਲ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਹਾਲੇ ਤੱਕ ਨਹੀਂ ਮਿਲੀ, ਪਰ ਇਹ ਕਿਹਾ ਜਾ ਰਿਹਾ ਕਿ ਜਿਹੜੀ ਸਵਾਰੀਆਂ ਦੀ ਜਾਨ ਹੈ ਉਹ ਬਾਲ-ਬਾਲ ਬਚੀ ਹੈ ਤੇ ਸਵਾਰੀਆਂ ਨੂੰ ਮਾਮੂਲੀ ਸੱਟਾਂ ਵੀ ਜਿਹੜੀਆਂ ਲੱਗੀਆਂ ਨੇ। ਤੇ ਫਿਲਹਾਲ ਦੇ ਲਈ ਪੁਲਿਸ ਦੇ ਵੱਲੋਂ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ ਤੇ ਨਾਲ ਹੀ ਜਿਹੜਾ ਡਰਾਈਵਰ ਦਾ ਇਲਾਜ ਹੈ ਉਹ ਵੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਤੇ ਤੁਸੀਂ ਇਸ ਖਬਰ ਨੂੰ ਲੈ ਕੇ ਕੀ ਸੋਚਦੇ ਹੋ, ਆਪਣੀ ਰਾਏ ਸਾਡੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸਾਂਝੀ ਕਰੋ ਤੇ ਇਸ ਮਾਮਲੇ ਨੂੰ ਲੈ ਕੇ ਡਰਾਈਵਰ ਦਾ ਜੋ ਬਿਆਨ ਆਇਆ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰੇ ਪਿੱਛੇ ਤੇ ਆਈ ਆ।
ਅੱਛਾ, ਫੇਰ ਤੁਸੀਂ ਸਾਈਕਲ ਤੇ ਸੀ?
ਸਾਈਕਲ 'ਤੇ ਤਾਂ ਮੈਂ।
ਹਾਂ, ਸਾਈਡ ਲੱਗੀ ਤੁਹਾਨੂੰ ਵੀ?
ਸਾਈਡ ਲੱਗੀ ਆ ਯਾਰ।
ਅੱਛਾ, ਬਚਾਅ ਹੈ ਤੇਰਾ?
ਹਾਂ, ਬਚਾ ਰਹਿ ਗਿਆ ਮੇਰਾ।
ਤੁਸੀਂ ਜਿਸ ਟਾਈਮ ਆਏ ਉਸ ਟਾਈਮ ਹੋ ਗਿਆ ਐਕਸੀਡੈਂਟ? ਬੱਸ ਕਿੱਧਰੋਂ ਆ ਰਹੀ ਸੀ?
ਪਟਿਆਲੇ ਵੱਲੋਂ।
ਆ ਟਿੱਪਰ?
ਪਰ ਸਮਾਣੇ ਵੱਲੋਂ।
ਟਿੱਪਰ ਦਾ ਵੀ ਕੋਈ ਨੁਕਸਾਨ ਹੋਇਆ?
ਟਿੱਪਰ ਦਾ ਵੇਖਿਆ ਨਹੀਂ ਜੀ ਅਜੇ।
ਇੱਧਰ ਦੇਖੋ।
ਮੈਂ chandigarh ਤੇ 5:35 ਚੱਲਿਆ ਤਾ ਜੀ।
ਤੇ 5:35 ਚੱਲੇ ਤੇ ਇੱਥੇ ਪਟਿਆਲੇ 7:30 ਆ ਗਏ ਥੇ?
ਇੱਥੇ 7:30, 7:15 ਮਤਲਬ।
ਹਾਂ, ਇਹ ਜਿਸ ਟਾਈਮ ਤੁਸੀਂ ਫਤਿਹਪੁਰ ਪਹੁੰਚੇ, ਕੀ ਹੋਇਆ ਸਭ ਤੁਹਾਡੇ ਸਾਹਮਣੇ ਕੀ ਸੀ? ਇੱਧਰ
ਮੈਂ ਸਰ ਆਪਣੀ ਸਾਈਡ ਜਾ ਰਿਹਾ ਤਾ ਜੀ।
ਆਪਣੇ ਸਾਈਡ ਆ ਰਹੇ ਸੀ ਤੁਸੀਂ?
ਅਤੇ ਹਾਂ, ਇੱਕ ਘੋੜਾ ਤਾ ਸਮਾਣੇ ਸਾਈਡ ਤੋਂ ਜਾ ਰਿਹਾ ਤਾ।
ਜੀ।
ਮੇਰੀ ਯਾਰ ਘੋੜੇ ਦੇ ਮਤਲਬ ਆਹਮਣੇ ਸਾਹਮਣੇ ਤੇ ਅਸੀਂ ਅਤੇ ਨਾਲ ਦੀ ਇਹਦੇ ਪਿੱਛੇ ਇੱਕ ਟਿੱਪਰ ਦਾ, ਉਹਨੇ ਇੱਕ ਲਖਤ ਟਿੱਪਰ ਕੱਢ ਕੇ ਅੱਗੇ ਕਰਤੀ ਗੱਡੀ, ਓਵਰਟੇਕ ਕਰਿਆ ਉਹਨੇ ਦੇਖਦੇ ਹੋਏ ਬਾਵਜੂਦ ਵੀ।
ਟਿੱਪਰ ਓਵਰਟੇਕ ਕਰ ਰਿਹਾ ਥਾ? ਅੱਛਾ। ਹੂੰ ਹੂੰ ਹੂੰ
ਗੱਡੀ ਆ ਗਈ, ਬੱਸ ਵੀ ਆ ਗਈ ਸਾਹਮਣੇ ਤੋਂ, ਉਹਨੇ ਬੱਸ ਨੂੰ ਦੇਖਦੇ ਹੋਏ ਵੀ ਓਵਰਟੇਕ ਕਰਿਆ।
ਟਿੱਪਰ ਕੀ ਸਾਈਡ ਲੱਗੀ ਤੁਹਾਨੂੰ ਫਿਰ?
ਹਾਂਜੀ, ਬਸ ਮੈਂ ਮਤਲਬ ਟਿੱਪਰ ਬਚਾਇਆ, ਨਾਲ ਉਹ ਦੋਨੇ ਗੱਡੀਆਂ ਹੋ ਗਈਆਂ ਆਹਮਣੇ ਸਾਹਮਣੇ।
ਹਾਂ। ਹੂੰ।
ਉਹਨਾਂ ਨੂੰ ਬਚਾਉਂਦਾ ਬਚਾਉਂਦਾ ਮੈਂ ਮਤਲਬ ਬ੍ਰੇਕ ਮਾਰੀ।
ਫਿਰ ਤੁਸੀਂ ਤੁਸੀਂ ਬ੍ਰੇਕ ਕੱਟ ਮਾਰਿਆ ਮਤਲਬ?
ਬ੍ਰੇਕ ਮਾਰੀ ਅਤੇ ਉਹਨੇ ਬ੍ਰੇਕ ਨਹੀਂ ਮਾਰੀ, ਨਾ ਕੱਟ ਮਾਰਿਆ, ਕੁਛ ਨਹੀਂ ਉਹਨੇ ਕਰਿਆ ਹੈਗਾ, ਉਹਦੇ ਨਾਲ ਹੀ ਵੱਜੀ ਮਤਲਬ ਉਹਦੇ।
ਸਵਾਰੀਆਂ ਕਿੰਨੇ ਕੁ ਸੀ ਤੁਹਾਡੇ ਬੱਸ ਦੇ ਵਿੱਚ?
ਸਵਾਰੀ ਸੀਟਡ ਸਵਾਰੀਆਂ ਤੀਆਂ ਜੀ ਸੀਟਾਂ।
ਪੂਰੀ ਜਿੰਨੀ 52 ਸਵਾਰੀ ਸੀ?
ਹਾਂ, 52 ਦੇ ਦੋ ਤਿੰਨ ਘੱਟ ਹੋਣਗੀਆਂ ਜੀ।
ਜੇ ਸਿੱਧੀ ਟੱਕਰ ਹੁੰਦੀ ਕਿੰਨਾ ਨੁਕਸਾਨ ਹੁੰਦਾ?
ਸਿੱਧੀ ਟੱਕਰ ਹੁੰਦੀ ਫਿਰ ਤਾਂ ਸਰ ਬਹੁਤ ਨੁਕਸਾਨ ਹੋ ਜਾਣਾ ਤਾ ਜੀ, ਸਵਾਰੀਆਂ ਭਰੀ ਪਈ ਤੀ ਜੀ ਗੱਡੀ ਸਾਰੀ।
ਬੱਸ।
ਸਰ, ਮੈਂ ਅੱਗੇ ਡਰਾਈਵਰ ਦੇ ਨਾਲ ਵਾਲੀ ਸੀਟ 'ਤੇ ਬੈਠਾ ਸੀਗਾ। ਅਸੀਂ ਆਪਣੀ ਸਾਈਡ ਜਾ ਰਹੇ ਸੀਗੇ, ਟਿੱਪਰ ਵਾਲਾ ਗੱਡੀ ਨੂੰ ਪਾਸ ਕਰ ਰਿਹਾ ਸੀਗਾ। ਉਹਨੇ ਦੇਖਿਆ ਵੀ ਗੱਡੀ ਆ ਰਹੀ ਆ, ਉਹਨੇ ਆਪਣੀ ਸਾਈਡ ਨਹੀਂ ਕਰੀ, ਉਹ ਪਾਸ ਕਰੀ ਗਿਆ। ਫਿਰ ਇੰਨੇ ਨੂੰ ਅਸੀਂ ਬ੍ਰੇਕ ਮਾਰ ਰਹੇ ਸੀਗੇ, ਬ੍ਰੇਕ ਘੱਟ ਲੱਗੀ। ਤੁਹਾਨੂੰ ਪਤਾ ਗਿੱਲੀ ਸੜਕ ਹੈ।
ਕਿੰਨੇ ਕੁ ਸਵਾਰੀਆਂ ਬੱਸ 'ਤੇ ਤੁਹਾਡੇ ਉਸ ਟਾਈਮ?
ਸਰ, ਬੱਸ 'ਚ 28 ਸਵਾਰੀਆਂ ਸੀਗੀਆਂ।
ਹਾਂ, ਇੱਕ ਬੱਸ ਅਤੇ ਟਰੱਕ ਦਾ ਹਾਦਸਾ ਹੋਇਆ ਹੋਇਆ ਸੀਗਾ। ਬੱਸ ਦਾ ਜਿਹੜਾ ਅਗਲਾ ਹਿੱਸਾ ਹੈ ਪੂਰੀ ਤਰ੍ਹਾਂ ਤੋਂ ਡੈਮੇਜ ਹੋਇਆ ਹੋਇਆ ਸੀ ਅਤੇ ਇੱਕ ਆਪਣਾ ਜਿਹੜਾ ਡਰਾਈਵਰ ਹੈ ਜ਼ਖਮੀ ਸੀਗਾ ਬੁਰੀ ਤਰ੍ਹਾਂ ਤੋਂ, ਅਤੇ ਮੈਂ ਫਿਰ ਉਹਨਾਂ ਨੂੰ ਆਪਣੀ ਗੱਡੀ 'ਚ ਬਿਠਾਇਆ ਅਤੇ ਫਿਰ ਹੋਸਪਿਟਲ, ਹਾਂ, ਗੱਡੀ 'ਚ ਬਿਠਾਇਆ ਅਤੇ ਹੋਸਪਿਟਲ ਮੈਂ ਫਿਰ ਉਹਨੂੰ ਲੈ ਕੇ ਆਇਆ।
ਤੁਸੀਂ ਆਪਣੀ ਗੱਡੀ 'ਤੇ ਲੈ ਇੱਥੇ ਦਾਖਲ ਕਰ ਲਿਆ ਉਹਨੂੰ?
ਹਾਂ, ਇੱਥੇ ਦਾਖਲ ਕਰ ਲਿਆ ਹੈਗਾ, ਫਸਟ ਏਡ ਦੇ ਦਿੱਤੀ।
ਫਸਟ ਏਡ ਦੇ ਰਹੇ ਹੋ?